madhya pardesh ਤੇ rajasthan ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਆਪਾਂ ਇਹ ਖਬਰ ਸੁਣ ਰਹੇ ਹਾਂ ਕਿ ਖੰਘ ਦੀ ਦਵਾਈ ਪੀਣ ਨਾਲ ਕੁਝ ਬੱਚਿਆਂ ਦੀ ਮੌਤ ਹੋ ਗਈ ਤੇ ਕੁਝ ਬੱਚੇ ਜਿਹੜੇ ਉਹ ਸੀਰੀਅਸਲੀ ਬਿਮਾਰ ਪਏ। ਇਹ ਖੰਘ ਦੀ ਦਵਾਈ ਅਸਲ ਦੇ ਵਿੱਚ ਮਿਲਾਵਟੀ ਸੀ। ਇਹ coldrif ਨਾਂ ਦੀ ਦਵਾਈ ਸੀ, ਜਿਹਦੇ ਵਿੱਚ ਡਾਈਥਲੀਨ ਗਲਾਈਕੋਲ ਨਾਂ ਦਾ ਇੱਕ ਜ਼ਹਿਰ, ਤੁਸੀਂ ਕਹਿ ਸਕਦੇ ਹੋ ਕਿ ਇਹ ਪਾਇਆ ਗਿਆ ਸੀ, ਕਿਉਂਕਿ ਇਹ ਡਾਈਥਲੀਨ ਗਲਾਈਕੋਲ ਦਾ ਜਿਹੜਾ ਯੂਜ਼ ਆ ਉਹ ਮਨੁੱਖਾਂ ਲਈ ਨਹੀਂ ਹੈਗਾ। ਇਹ ਰੰਗਾਂ ਦੇ ਵਿੱਚ ਪਾਇਆ ਜਾਂਦਾ ਕਿ ਰੰਗ ਜਿਹੜੇ ਨੇ ਉਹ ਜੰਮਣ ਨਾ, ਲੁਬਰੀਕੈਂਟ 'ਚ ਪਾਇਆ ਜਾਂਦਾ, ਕੂਲੈਂਟ 'ਚ ਪਾਇਆ ਜਾਂਦਾ। ਇਹ ਇੱਕ ਮਤਲਬ ਇੰਡਸਟਰੀ ਦੇ ਲਈ ਆ, ਇੰਡਸਟਰੀ ਦੇ ਵਿੱਚ ਯੂਜ਼ ਹੁੰਦਾ ਇਹ, ਤੇ ਇਹਨਾਂ ਨੇ ਚੱਕ ਕੇ ਪਾਤਾ ਖੰਘ ਦੀ ਦਵਾਈ ਦੇ ਵਿੱਚ, ਕਿਉਂਕਿ ਇਹ ਸਸਤਾ ਪੈਂਦਾ। ਜਿਹੜੇ ਸੀਰਪ ਹੁੰਦੇ ਆ, ਉਹਨੂੰ ਜੰਮਣ ਤੋਂ ਬਚਾਉਣ ਦੇ ਲਈ ਉਹਦੇ ਵਿੱਚ ਗਲਾਈਸਰੀਨ ਜਾਂ ਪ੍ਰੋਪਲੀਨ ਗਲਾਈਕੋਲ ਪਾਇਆ ਜਾਂਦਾ। ਇਹ ਪਾਉਣ ਨਾਲ ਜਿਹੜੀ ਦਵਾਈ ਦੀ ਕੀਮਤ ਆ ਉਹ ਵੱਧ ਜਾਂਦੀ ਹੈ। ਇਸ ਲਈ ਸਸਤੀ ਦਵਾਈ ਬਣਾਉਣ ਦੇ ਚੱਕਰ ਦੇ ਵਿੱਚ ਉਹਨਾਂ ਨੇ ਇਹੋ ਜਿਹਾ ਮਿਲਦਾ ਜੁਲਦਾ ਇੱਕ ਕੈਮੀਕਲ ਪਾਤਾ ਜਿਹੜਾ ਇੱਕ ਜ਼ਹਿਰ ਆ। ਹੁਣ ਸੈਂਟਰਲ ਡਰੱਗ ਕੰਟਰੋਲ ਆਰਗੇਨਾਈਜੇਸ਼ਨ ਨੇ ਸਟੇਟਾਂ ਨੂੰ ਇਹ ਹਦਾਇਤਾਂ ਕੀਤੀਆਂ ਨੇ ਕਿ ਤੁਸੀਂ ਚੈੱਕ ਕਰੋ ਤੇ ਜਿੱਥੇ ਵੀ ਇਹ ਇਲੀਗਲ ਮੈਨੂਫੈਕਚਰਿੰਗ ਹੋ ਰਹੀ ਆ, ਉਹਨਾਂ ਨੂੰ ਬੈਨ ਕੀਤਾ ਜਾਵੇ ਤੇ ਜਿਹੜੇ ਇਹਦੇ ਲਈ ਜ਼ਿੰਮੇਵਾਰ ਨੇ ਬੰਦੇ, ਉਹਨਾਂ ਤੇ ਕੇਸ ਕੀਤਾ ਜਾਵੇ। ਇਹ ਬਾਅਦ ਦੀਆਂ ਗੱਲਾਂ ਨੇ, ਜਦੋਂ ਇਹ ਸਾਰੀ casuality ਹੋ ਚੁੱਕੀ ਹੈ। ਇੱਕ ਦਵਾਈ ਨੂੰ ਬਣਨ ਲਈ, ਡਰੱਗ ਨੂੰ ਬਣਨ ਲਈ ਬਹੁਤ ਸਾਰੀਆਂ ਸਟੇਜਸ ਦੇ ਵਿੱਚ ਦੀ, ਬਹੁਤ ਸਾਰੇ ਪੜਾਵਾਂ ਦੇ ਵਿੱਚ ਦੀ ਗੁਜ਼ਰਨਾ ਪੈਂਦਾ, ਫਿਰ ਕਿਤੇ ਜਾ ਕੇ ਡਰੱਗ ਜਿਹੜੀ ਆ ਉਹ ਸ਼ਾਪ ਤੇ ਆਉਂਦੀ ਆ ਸੇਲ ਹੋਣ ਲਈ। ਦਵਾਈਆਂ ਬਣਾਉਣ ਵਾਲੀ ਕੰਪਨੀ ਨੂੰ ਪਹਿਲਾਂ ਇੱਕ ਲਾਇਸੈਂਸ ਲੈਣਾ ਪੈਂਦਾ ਤੇ G M P ਦੇ ਰੂਲ ਫੋਲੋ ਕਰਨੇ ਪੈਂਦੇ ਆ, ਜਿਹਦੇ ਵਿੱਚ ਸਾਫ਼ ਸੁਥਰਾ environment, trained worker, pure material ਤੇ ਸੇਫ ਪੈਕੇਜਿੰਗ ਵਗੈਰਾ ਸ਼ਾਮਲ ਆ। ਉਸ ਤੋਂ ਬਾਅਦ ਜਿਹੜੇ ਇੰਗਰੀਡੀਐਂਟ ਯੂਜ਼ ਹੁੰਦੇ ਆ, ਉਹਨਾਂ ਦੀ ਟੈਸਟਿੰਗ ਕੀਤੀ ਜਾਂਦੀ ਆ। ਜਿਹੜਾ ਮਟੀਰੀਅਲ ਬਾਹਰੋਂ ਇੰਪੋਰਟ ਕੀਤਾ ਜਾਂਦਾ, ਉਹਦੇ ਲਈ ਸਰਟੀਫਿਕੇਟ ਆਫ ਐਨਾਲਿਸਿਸ ਚਾਹੀਦਾ। ਇਸ ਤੋਂ ਇਲਾਵਾ ਜਦੋਂ ਪ੍ਰੋਡਕਸ਼ਨ ਹੋ ਰਹੀ ਹੁੰਦੀ ਆ, ਉਹਦੀ ਸੈਂਪਲਿੰਗ ਕੀਤੀ ਜਾਂਦੀ ਆ, ਜਿਹਦੇ ਵਿੱਚ ਪੀਐਚ ਬੈਲੈਂਸ, ਡਰੱਗ ਕੁਆਂਟੀਟੀ ਤੇ ਮਾਈਕਰੋਬੀਅਲ ਕੰਟੈਮੀਨੇਸ਼ਨ ਆਦਿ ਜਿਹੜੇ ਪੈਮਾਨੇ ਆ ਉਹ ਚੈੱਕ ਕੀਤੇ ਜਾਂਦੇ ਆ। ਇਹਦੇ ਤੋਂ ਇਲਾਵਾ batch number, expiry date, storage conditions, drug licence number ਆਦਿ ਚੈੱਕ ਕੀਤੇ ਜਾਂਦੇ ਆ। ਇਸ ਤਰ੍ਹਾਂ ਕਰਕੇ ਮੈਨੂਫੈਕਚਰਿੰਗ, ਹੋਲਸੇਲ, ਰਿਟੇਲਰ ਤੇ ਫਿਰ ਹਸਪੀਟਲ ਦੇ ਵਿੱਚ ਦਵਾਈ ਪਹੁੰਚਦੀ ਹੈ ਤੇ ਹਰੇਕ ਸਟੇਜ ਦੇ ਲਈ ਲਾਇਸੈਂਸ ਜ਼ਰੂਰੀ ਹੁੰਦਾ। ਨੈਸ਼ਨਲ ਡਰੱਗ ਟਰੈਕਿੰਗ ਸਿਸਟਮ ਹਰੇਕ ਬੈਚ ਨੂੰ ਟਰੈਕ ਕਰਦਾ। ਇਹਨਾਂ ਸਾਰੇ ਸਟੇਜਸ ਦੇ ਵਿੱਚ ਦੀ, ਇਹਨਾਂ ਸਾਰੇ ਪੜਾਵਾਂ ਦੇ ਵਿੱਚ ਦੀ ਹੋ ਕੇ ਇੱਕ ਮੈਡੀਸਨ ਜਿਹੜੀ ਆ ਉਹ ਕੰਜ਼ਿਊਮਰ ਤੱਕ ਜਾਂਦੀ ਆ। ਇਸ ਮੈਡੀਸਨ ਦੇ ਵਿੱਚ ਕਿੱਥੇ ਗਲਤੀ ਹੋਈ ਹੋ ਸਕਦੀ ਆ ਜਾਂ ਇਹ ਮਤਲਬ ਇਲੀਗਲ ਮੈਨੂਫੈਕਚਰਿੰਗ ਹੋ ਰਹੀ ਸੀ, ਇਹਦਾ ਪਤਾ ਨਹੀਂ, ਪਰ ਕਿਤੇ ਨਾ ਕਿਤੇ ਮਿਸਟੇਕ ਇਹਦੇ ਵਿੱਚ ਜ਼ਰੂਰ ਹੋਈ ਆ, ਜਿਸ ਕਰਕੇ ਬਹੁਤ ਕੀਮਤੀ ਜਾਨਾਂ ਜਿਹੜੀਆਂ ਉਹ ਚਲੀਆਂ ਗਈਆਂ।